ਦੋਸਤੋ, ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਤੇ ਤੁਸੀਂ ਵਹਿੜਾਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ, ਵਿਕਾਊ ਆ। ਚਾਰ ਜਰਸੀ ਨਸਲ ਦੀਆਂ ਵਹਿੜਾਂ, ਤਿੰਨ ਵੱਡੀਆਂ ਡੱਬੀਆਂ ਵਹਿੜਾਂ ਚੰਗੇ ਦੁੱਧ ਵਾਲੀਆਂ, ਇੱਕ ਫਾਰਮ ਵਾਲੀ ਆ 32 ਲੀਟਰ ਵਾਲੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੰਗ ਸਿੰਘ ਜੀ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
Phone number?
Phone 9826 79689।
ਸਾਰਾ ਮਾਲ ਹੀ ਵਿਕਾਊ ਆ?
ਸਾਰਾ ਸੱਤ ਨਾਗ ਹੈ ਜੀ। ਨਾਗ ਤਾਂ ਸੀਗੇ, 2 ਦਿਨ ਪਹਿਲਾਂ ਵਿਕ ਗਏ।
ਠੀਕ ਹੈ। ਇੱਕ ਨੰਬਰ ਦਾ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਜੀ। 18 ਲੀਟਰ ਘਰ ਵਾਲੇ ਨੇ ਆਪਣਾ ਕਹਿ ਕੇ ਦਿੱਤੀ ਹੈ। 18 ਲੀਟਰ ਦੀ ਗਾਰੰਟੀ ਖੁੱਲੀ ਡੁੱਲੀ ਹੈ। ਹਜੇ ਕੱਚੀ ਹੈ 12 ਦਿਨਾਂ ਦੀ। ਆਪਾਂ ਕਹਿ ਕੇ 15 ਦਿਨ ਕਹਿ ਕੇ ਦੇਣੀ ਅਗਲੇ ਨੂੰ।
ਠੀਕ ਹੈ।
ਠੀਕ ਹੈ ਜੀ। ਹਜੇ 12 ਦਿਨ ਪਏ ਆ ਪੂਰੇ ਖੁੱਲੇ ਡੁੱਲੇ, ਠੰਡੀ ਸੀਲ ਪੂਰੀ ਆ।
ਜਾਇਜ਼ ਮੁੱਲ?
62,000 ਰੁਪਇਆ।
ਠੀਕ ਹੈ ਦੋਸਤੋ, 18 ਲੀਟਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਪਹਿਲੇ ਸੂਏ ਦੁੱਧ ਇੰਨਾ ਦਿੱਤਾ ਹੈ, ਦੂਜੇ ਸੂਏ ਸੂਣ ਨੂੰ ਤਿਆਰ ਹੈ, ਡੇਟ ਮੁਤਾਬਕ 12 ਦਿਨ ਪਏ ਆ। ਤੇ ਇੱਕ ਹੋਰ ਗੱਲ ਆ, ਬਾਈ ਦੱਸਦਾ ਕਿ ਪੈਰ ਜੇ ਬਣਾਉਣ ਵਾਲੇ ਆ।
ਹਾਂ, ਪੈਰ ਦਿਖਾ ਦੀ ਮਾੜੇ ਜੀ।
ਪੈਰ ਬਣਾਉਣ ਵਾਲੇ ਆ। ਉਹ ਬਾਈ ਕਹਿੰਦਾ ਅਸੀਂ ਤਾਂ ਬਣਾਏ ਨਹੀਂਗੇ ਕਿਉਂਕਿ ਵਹਿੜਾਂ ਆਈਆਂ ਹੀ। ਤੇ ਜਿਹਦੇ ਪਸੰਦ ਆਉਣਗੀਆਂ, ਬਾਈ ਕਹਿੰਦਾ ਕੋਈ ਗੱਲ ਨਹੀਂ, ਜੇ ਤੁਸੀਂ ਕਹੋਗੇ ਤਾਂ ਅਸੀਂ ਬੰਦਾ ਸੱਦ ਕੇ ਬਣਾ ਦੇਂਗੇ, ਨਹੀਂ ਤੁਸੀਂ ਆਪ ਬਣਾ ਲਿਓ। ਪੈਰ ਬਣਾਉਣ ਵਾਲੇ ਆ, ਨਹੁੰ ਵਧੇ ਵੇ ਆ। 18 ਕਿਲੋ ਦੁੱਧ ਪਹਿਲੇ ਸੂਏ ਪਲੂਨ ਨੇ ਦਿੱਤਾ। ਵੱਡੀ ਵੱਡੀ ਜਰਸੀ ਬਹੁਤ ਹੈ, ਲੇਵਾ ਲਾਊ ਬਹੁਤ, ਵਲ ਢਿੱਲਾਂ ਚਾਰ ਚੁਫੇਰੇ ਬਹੁਤ ਪਈਆਂ। 12 ਦਿਨ ਡੇਟ ਮੁਤਾਬਕ ਕੱਚੀ ਹੈ, 3 ਦਿਨ ਵੱਧ ਮੰਨ ਲਓ, 12 ਤੋਂ 15 ਦਿਨਾਂ ਚ ਸੂਪੂ। 18 ਕਿਲੋ ਮੰਨ ਕੇ ਸੌਦਾ ਕਰ ਲਿਓ। 18 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਆ, ਵੱਡੀ ਜਰਸੀ ਆ। 2 ਨੰਬਰ ਆ।
2 ਨੰਬਰ ਇਹ ਦੂਜਾ ਸੂਆ ਸੂਈ ਵੀ ਹੈ ਜੀ। ਸੂਈ ਨੂੰ ਅੱਜ ਹੋ ਗਏ ਦਿਨ 15। ਠੀਕ ਹੈ, ਬੱਚਾ ਐਕਸਪਾਇਰ ਹੋ ਗਿਆ ਉਹਦਾ, ਚੜਾਈ ਕਰਕੇ।
ਠੀਕ, ਸਹੀ ਆ।
ਤੇ ਐਂ ਖੜਾ ਕੇ ਤਾਂ ਆਪਾਂ ਭਾਵੇਂ ਬੱਚਾ ਵੀ ਲਾ ਦਿੰਦੇ ਆਪਣਾ, ਉਹ ਨਾ ਤਾਂ ਕੰਮ ਕੀਤਾ ਨਾ ਕਰਨਾ, ਮਹਾਰਾਜ ਕਰਾਵੇ। 15 ਦਿਨ ਸੂਈ ਆ, ਡਾਕਟਰ ਅਗਲਾ ਆਪਦਾ ਨਾਲ ਲੈ ਕੇ ਆਪਦੇ ਪਿੰਡੋਂ, ਚੈੱਕ ਕਰ ਲੇਗਾ ਉਹਨੂੰ। ਜੇ 15 ਦਿਨ ਤੋਂ ਡਾਕਟਰ ਵੱਧ ਕਹਿੰਦਾ ਤਾਂ ਪੈਸੇ ਆਪਾਂ ਦੇਵਾਂਗੇ ਡਾਕਟਰ ਨੂੰ, ਤੇ ਨਹੀਂ ਅਗਲੇ ਨੇ ਫਿੱਟ ਹੈਗੀ ਲੈ ਜਾਵੇ।
ਹਾਂ, ਫੇਰ ਤਾਂ ਫਿੱਟ ਹੈਗੀ।
13 ਲੀਟਰ ਨੈਟ ਆਪਣੇ ਘਰੋਂ ਆਪਾਂ ਚਵਾ ਕੇ ਦੇਵਾਂਗੇ। ਇੱਕ ਦਿਨ ਚੋਲੇ, 2 ਦਿਨ ਚੱਲੇ, ਭਾਵੇਂ 4 ਦਿਨ ਚੋਈ ਚੱਲੇ।
ਠੀਕ ਹੈ, ਸਹੀ ਆ।
ਥਣ ਦੀ ਭੂਰ ਸ਼ਰਲੇ ਦੀ ਗੰਢ ਟੁੱਟੇ ਦੀ ਗਾਰੰਟੀ ਹੋਊ। ਜਿੰਨਾ ਅਗਲੇ ਜੇ ਆਨਲਾਈਨ ਬੰਦਾ ਮੰਗਾਉਂਦਾ, ਉਹਦੇ ਜਿੰਨਾ ਚਿਰ ਆਪਣੇ ਤਾਰਦਾ ਨਹੀਂ ਓਨਾ ਟਾਈਮ।
ਜਾਇਜ਼। ਸਹੀ ਹੈ।
ਬਾਕੀ ਸਾਹ ਵਾਲੀ ਚੀਜ਼ ਆ ਬਾਈ, ਉਸ ਤੋਂ ਬਾਅਦ ਗਾਰੰਟੀ ਦੀ ਕਾਹਦੀ ਹੁੰਦੀ ਹੈ ਨਾ।
ਹਾਂ, ਇਹ ਤਾਂ ਗੱਲ ਹੈਗੀ।
13 ਲੀਟਰ ਖੁੱਲਾ ਡੁੱਲਾ ਹੁਣ ਇਸ ਵਾਰ ਨੈਟ ਤਿਆਰ ਥੱਲੇ ਇਹਦੇ।
ਜਾਇਜ਼ ਮੁੱਲ?
ਇਹਦਾ 50,000 ਰੁਪਈਆ ਜੀ।
13 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ, 2 ਨੰਬਰ ਥੱਲੇ, 15 ਦਿਨਾਂ ਦੀ ਸੂਈ ਹੈ, ਬੱਚਾ ਬਾਈ ਕਹਿੰਦਾ ਚੜਾਈ ਕਰ ਗਿਆ। ਜਿਹਦੇ ਪਸੰਦ ਆਊਗੀ, ਅਗਲਾ ਬਾਈ ਕਹਿੰਦਾ ਆਪਦਾ ਡਾਕਟਰ ਨਾਲ ਲਿਆਵੇ, ਚੈੱਕ ਕਰਾ ਕੇ ਲੈ ਜੇ।
ਮਿਲਕ ਬਣ ਦੇ ਕਿੰਨੀ ਮੋਟੀ ਹੁੰਦੀ ਹੈ ਭੈਣੇ, ਰੱਸੇ ਰੁਪਈਏ।
ਮਿਲਕ ਵੇਨ ਰੱਸੇ ਜਿੰਨੀ ਮੋਟੀ ਸਟਰੋਂਗ ਆਉਂਦੀ ਆ, ਸੋਹਣਾ ਵੱਡਾ ਹਵਾਨਾ। 13 ਕਿਲੋ ਇਸ ਟਾਈਮ ਤਿਆਰ ਹੈ ਦੁੱਧ, 2 ਟਾਈਮ, 3 ਟਾਈਮ, ਭਾਵੇਂ 4 ਟਾਈਮ ਚੋ ਕੇ ਲੈ ਜੇ, ਡਾਕਟਰ ਅਗਲਾ ਨਾਲ ਲਿਆਵੇ। 15 ਦਿਨਾਂ ਦੀ ਸੂਈ ਆ, ਬੱਚਾ ਖੜਾਉਣ ਨੂੰ ਬਾਈ ਕਹਿੰਦਾ ਖੜਾਉਣ ਦੇ, ਪਰ ਨਾ ਗਲਤ ਕੰਮ ਕੀਤਾ ਨਾ ਰੱਬ ਕਰਾਵੇ। ਜੇ ਅਗਲਾ ਡਾਕਟਰ ਲਿਆਉਂਦਾ, ਡਾਕਟਰ ਕਹਦੇ ਕਿ ਵੱਧ ਟਾਈਮ ਦੀ ਸੂਈ ਆ, ਖਰਚਾ ਵੀਰ ਕਹਿੰਦਾ ਸਾਰਾ ਅਸੀਂ ਦੇਵਾਂਗੇ। ਤੇ ਜੇ ਡਾਕਟਰ ਨੇ ਕਹਿਤਾ ਹਾਂ 15 ਦਿਨਾਂ ਦੀ ਸੂਈ ਹੈ, ਫੇਰ ਤਾਂ ਚਲੋ ਸੌਦਾ ਤੁਹਾਡਾ ਹੋਇਆ ਹੀ ਆ। ਦੁੱਧ 2 ਟਾਈਮ ਭਾਵੇਂ 4 ਟਾਈਮ ਜੋਕ ਕੇ ਲੈ ਜਾਓ, 13 ਕਿਲੋ ਨੈਟ ਤਿਆਰ ਆ, ਸੀਲ ਸਾਊ ਫੁੱਲ ਆ, ਜਿਵੇਂ ਮਰਜ਼ੀ ਬਾਈ ਕਹਿੰਦਾ ਅਗਲਾ ਚਵਾਈ ਕਰ ਲੇ।
ਠੰਡੀ ਹੀਲ ਪੂਰੀ ਹੈ ਜਾਂ ਮਰਜੀ ਵਧੀਆ।
3 ਨੰਬਰ ਤੇ ਆ ਜੀ ਬਾਈ।
3 ਨੰਬਰ ਇਹ ਹੈਗੀ 10 ਦਿਨ ਦੀ ਕੱਚੀ ਜੀ।
ਠੀਕ ਹੈ।
ਠੀਕ ਹੈ ਜੀ। ਰੇਟ ਦਾ 48,000 ਰੁਪਈਆ। ਦੁੱਧ ਦੇ ਦੂਗੀ ਇਹ ਮੰਨ ਲਾ 15 ਕੁ ਲੀਟਰ ਮੰਨ ਕੇ ਅਗਲਾ ਲਵੇ ਆ।
ਕਿੰਨਾ ਕੁ ਦੁੱਧ ਕੱਢ ਜੂ?
ਉਹ ਦਰਮਿਆਨੇ, ਇਹ ਦੋਨੇ ਦਰਮਿਆਨੇ ਹਾਈਟ ਦੀਆਂ, ਇਹ ਬਾਕੀ ਹੈਗੀਆਂ ਸਾਰੀਆਂ ਵੱਡੀਆਂ।
ਸਹੀ ਆ। ਕੱਢੀਏ ਬਾਹਰ ਨੂੰ। ਦੋਵੇਂ ਦੋ ਦਰਮਿਆਨੀਆਂ ਵਹਿੜਾਂ, ਦੂਜੀਆਂ ਸਾਰੀਆਂ ਹੀ ਵੱਡੀਆਂ। ਜਿਹੜੀਆਂ ਇੱਕ 3 ਨੰਬਰ ਤੇ ਵੇਖ ਰਹੇ, ਇੱਕ ਤੁਸੀਂ 4 ਨੰਬਰ ਤੇ ਵੇਖ ਰਹੇ ਆ। ਇਹ ਦਰਮਿਆਨੀ ਹਾਈਟ ਦੀਆਂ, ਵਜਨ ਵਾਲੀਆਂ, ਦੂਜੀਆਂ ਸਾਰੀਆਂ ਹੀ ਵੱਡੀਆਂ। ਦੁੱਧ 15 ਕਿਲੋ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਿਓ, ਖੁੱਲਾ ਪਿਆ ਜੂ। 10 ਦਿਨਾਂ ਦੀ ਕੱਚੀ ਆ, 48,000 ਦੀ ਦੇ ਦੇਣੀ ਆ। ਵਜਨ ਵਜਨ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਸੀਲ ਸਾਊ ਬਾਈ ਕਹਿੰਦਾ ਸਾਰੇ ਨਗ ਹੀ ਫੁੱਲ ਹੈ, 1 ਨੰਬਰ ਤੋਂ ਲੈ ਕੇ ਲਾਸਟ 7 ਨੰਬਰ ਤੱਕ ਸਾਰੀਆਂ ਵਹਿੜਾਂ ਸੀਲ ਸਾਊ ਹੈ। ਕੋਈ ਲੱਤ ਛੜ ਕਰ ਜੇ ਬਾਈ ਕਹਿੰਦਾ ਉਹਦੀ ਗਾਰੰਟੀ ਆ। ਸਾਰੀਆਂ ਸੀਲ ਸਾਊ ਆ, ਸਾਰੀਆਂ ਦੀ ਬਾਈ ਕਹਿੰਦਾ ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ ਕਿਸੇ ਵੀ ਵਹਿੜ ਦੇ। 4 ਨੰਬਰ ਤੇ ਆ ਜੀ ਬਾਈ।
4 ਨੰਬਰ ਇਹ ਉਹ ਕਹਿਣ ਪਤਾ 5 ਦਿਨਾਂ ਜੀ, 7 ਕੁ ਦਿਨ ਲਊਗੀ।
ਠੀਕ ਹੈ।
ਦੁੱਧ ਇਹ ਦੇ ਦੂ ਬਸ 12 ਜਾਂ ਤੇ 14 ਲੀਟਰ ਦੇ ਦੇ। ਹਾਈਟ ਅਗਲਾ ਹੁਣ ਆਪਦਾ ਹਿਸਾਬ ਲਾ ਲਵੇ, ਦੋਨੇ ਇਹ ਦਰਮਿਆਨੇ ਹਾਈਟ ਦੇ, ਮੁੜ ਕੇ ਅਗਲਾ ਕਹਿੰਦਾ ਯਾਰ ਕੱਦ ਨਹੀਂ ਦੱਸਿਆ। ਦੋਨੇ ਦਰਮਿਆਨੇ ਹਾਈਟ ਦੀਆਂ। ਇਹਦਾ ਸਰ ਦੇ ਦਾਂਗੇ 35,000 ਰੁਪਏ ਦੀ।
35,000 ਦੀ ਦੇ ਦੇਣੀ ਹੈ 4 ਨੰਬਰ। 12 ਕਿਲੋ ਤੋਂ 14 ਕਿਲੋ ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ। 3 ਨੰਬਰ ਤੇ 4 ਨੰਬਰ ਦੋਵੇਂ ਦਰਮਿਆਨੀ ਹਾਈਟ ਦੀਆਂ, ਪਹਿਲੀਆਂ ਵੀ ਵੱਡੀਆਂ ਵਹਿੜਾਂ ਤੇ ਬਾਅਦ ਵਾਲੀਆਂ ਵੀ ਵੱਡੀਆਂ ਵਹਿੜਾਂ। ਮੁੱਲ ਸਿਰਫ 35,000, 34-35,000 ਦੀ ਜਰਸੀ ਦਿੰਦਾ ਵੀ ਕੌਣ? 12-14 ਕਿਲੋ ਦੁੱਧ ਵਾਲੀ, ਪੰਜਾਂ ਕੁ ਦਿਨਾਂ ਦੀ ਕੱਚੀ ਆ, 2 ਦਿਨ ਵੱਧ ਮੰਨ ਲਓ, 5-7 ਦਿਨਾਂ ਦੇ ਵਿੱਚ ਵਿੱਚ ਬਾਈ ਦੱਸਦਾ ਸੂ ਪਊਗੀ। ਜਰਸੀ ਨਸਲ ਦੀ ਸੋਹਣੀ ਵੱਛੀ, ਦੂਜਾ ਸੂਆ, ਥਣ ਸੋਹਣੇ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। 34-35 ਹਜ਼ਾਰ ਦੀ ਤਾਂ ਕਿਸੇ ਨੇ ਵਿਖਾਉਣੀ ਵੀ ਨਹੀਂ।
ਥਣ ਥਣ ਪੂਰਾ ਵਧੀਆ, ਪੂਰਾ ਮੁੱਠੀ ਵਾਲਾ ਪੂਰਾ ਵਧੀਆ ਥਣ, ਜਿੰਨਾ ਕਹੇਗਾ ਠੋਸ ਲੇਵੇ ਦੀ ਹੈ ਜਾਣੀ ਯਾਰ।
ਬਿਲਕੁਲ ਸਸਤੀ। ਹਾਂ, ਅੱਗੇ ਆ ਜਾਈਏ ਬਾਈ।
ਇਹ ਦੂਜਾ ਸੂਆ ਸੂੰਦੀ ਹੈ ਜੀ, ਇਹਦੇ ਪਏ 10 ਦਿਨ, 10 10 11 ਦਿਨ।
ਠੀਕ,
ਤੇ 18 ਲੀਟਰ ਪਹਿਲੇ ਸੂਏ ਚ ਹੋਇਆ ਵਾ ਅਗਲਾ ਦਾ।
ਕਿੰਨਾ ਕੁ ਦੁੱਧ ਕੱਢ ਜੂ? ਠੀਕ ਹੈ।
ਲੋਕਲ ਬੈਡ ਬੱਸੀ ਲਈ ਹੋਈ ਆਪਣੀ ਇਹ। 20 ਲੀਟਰ ਦੀ ਆਪਣੀ ਖੁੱਲ੍ਹੀ ਡੁੱਲੀ ਗਾਰੰਟੀ ਆ, ਜੇ ਸੇਵਾ ਪਾਣੀ ਵਾਲਾ ਉਹਦੀ ਕਰਦਾ। ਠੀਕ ਹੈ ਜੀ।
ਮੁੱਲ ਜਾਇਜ਼ ਆ।
65,000 ਰੁਪਏ।
18 ਕਿਲੋ ਦੁੱਧ ਦਿੱਤਾ ਪਹਿਲੇ ਸੂਏ 5 ਨੰਬਰ ਨੇ, 20 ਕਿਲੋ ਦੀ ਬਾਈ ਕਹਿੰਦਾ ਖੁੱਲ੍ਹੀ ਡੁੱਲੇ ਦੁੱਧ ਦੀ ਗਾਰੰਟੀ ਹੈ ਜੇ ਅਗਲਾ ਸੇਵਾ ਕਰਦਾ, ਖੁੱਲਾ ਪਿਆ ਜੂ। ਮੁੱਲ 60,000, 10 ਦਿਨਾਂ ਦੀ ਕੱਚੀ ਆ। ਬਾਕੀ ਜਦੋਂ ਤੁਰੀ ਤੁਸੀਂ 60,000 ਮੁੱਲ ਹੈ, 20 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਵਹਿੜ ਦਾ ਜਿਹੜੇ ਹਿਸਾਬ ਨਾਲ ਢਾਂਚਾ ਕੱਦ ਕਾਠ ਆ, ਉਹ ਹਿਸਾਬ ਨਾਲ 18-20 ਕਿਲੋ ਦੁੱਧ ਤਾਂ ਖੁੱਲਾ ਪਿਆਉਣ ਦਾ ਹੱਕ ਵੀ ਬਣਦਾ। 10 ਦਿਨਾਂ ਦੀ ਕੱਚੀ ਆ, 60,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ। ਦੂਜਾ ਸੂਆ, ਵਹਿੜ ਵੱਡੀ ਆ, ਪ੍ਰਿੰਟ ਵਾਲੀ ਆ, ਪਰ ਕ੍ਰੋਸਿੰਗ ਚ ਪੈਂਦੀ ਆ, ਫੈਟ ਵੱਧ ਆਊਗੀ, ਦੁੱਧ ਮੱਝ ਵਰਗਾ ਆਊਗਾ। 10 ਦਿਨਾਂ ਦੀ ਕੱਚੀ ਆ।
18-20 ਕਿਲੋ ਖੁੱਲਾ ਦੁੱਧ ਪਿਆ ਜੂ। ਅੱਗੇ ਆ ਜਾਈਏ ਸੇਵਕਾ।
ਇਹ ਦੂਜਾ ਸੂਆ ਸੂੰਦੀ ਹੈ ਜੀ, 11 ਤੋਂ 12 ਦਿਨ ਲੈ ਜੂਗੀ। 20-22 ਲੀਟਰ ਪਹਿਲੇ ਸੂਏ ਚ ਹੋਇਆ ਵਾ।
20-22 ਲੀਟਰ।
22 ਲੀਟਰ ਲੇਵੇ ਦੇ ਹਿਸਾਬ ਨਾਲ ਹਜੇ ਦਿਨ ਪਏ ਆ ਤੇ 22 ਤੋਂ 25 ਲੀਟਰ ਦੀ ਗਾਰੰਟੀ ਆਪਣੀ। ਖੁੱਲਾ ਡੁੱਲਾ ਜੇ ਬੰਦਾ ਸੇਵਾ ਕਰਦਾ, ਬਾਕੀ ਤਾਂ ਬਾਈ ਦੁੱਧ ਹੈਗਾ ਅਗਲੇ ਦੀ ਸੇਵਾ ਤੇ।
ਠੀਕ ਹੈ।
ਜੇ ਆਪਾਂ ਕਹਿ ਦਈਏ ਵੀ ਐਂ ਕਰ ਦੂ ਜੋ ਕਦੇ ਜਾਣਾ ਅਗਲੇ ਪਾਈ ਨਾ ਬਾਈ ਬੰਨ੍ਹਤੀ ਤੂੜੀ ਤੇ ਲਿਜਾ ਕੇ ਹੈ, ਜੇ ਕਾਰਗਲ 25-26 ਵਾਲੀ ਪਾਵਾਂਗੇ ਫਿਰ ਤਾਂ ਬਾਈ ਦੁੱਧ ਦੇਊਗੀ।
ਹਾਂ,
ਤੇ ਨਹੀਂ ਜਾਣਾ ਆਪਾਂ ਕੱਲਾ ਸੂੜਾ ਪੁੱਕਦਾ ਫਿਰ ਤਾਂ ਨਹੀਂ ਕਾਹਦਾ ਦੇਣਾ।
<laughs> ਸਹੀ ਹੈ।
20-22 ਲੀਟਰ ਦੀ ਖੁੱਲੀ ਡੁੱਲੀ ਗਾਰੰਟੀ ਹੋਊ ਆਪਣੀ। ਰੇਟ ਦਾ ਹੈਗਾ 65,000 ਰੁਪਈਆ।
ਕੱਢੀਏ ਬਾਹਰ। ਦਿਨ ਕਿੰਨੇ ਪਏ ਆ?
ਦਿਨ ਦੇ 10 ਪਏ ਜੀ ਪੂਰੇ।
10 ਦਿਨਾਂ ਦੀ ਕੱਚੀ ਆ, 20-22 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ। 20-22 ਲੀਟਰ ਦੀ ਬਾਈ ਕਹਿੰਦਾ ਖੁੱਲੀ ਗਾਰੰਟੀ ਆ। ਜੇ ਬਾਈ ਕਹਿੰਦਾ ਜਾ ਕੇ ਤੁਸੀਂ ਸੇਵਾ ਹੀ ਨਹੀਂ ਕੀਤੀ, ਸੁੱਕੀ ਤੂੜੀ ਪਾਈ ਗਏ, ਫੇਰ ਤਾਂ ਬਾਈ ਕਹਿੰਦਾ ਉੱਥੇ ਵਹਿੜ ਨੇ ਵੀ ਕੀ ਕਰਨਾ। ਜੇ ਬਾਈ ਕਹਿੰਦਾ ਤੁਸੀਂ ਕਾਰਗਲ ਫੀਡ ਪਾਈ, ਫੇਰ ਬਾਈ ਕਹਿੰਦਾ ਬਾਲਟੀਆਂ ਡੱਕ ਦੂ, 20-22 ਕਿਲੋ ਖੁੱਲਾ ਦੁੱਧ ਪਿਆ ਜੂ। ਪਹਿਲੇ ਸੂਏ ਦਿੱਤਾ, 10 ਦਿਨਾਂ ਦੀ ਕੱਚੀ ਆ, 65,000 ਦੀ ਦੇ ਦੇਣੀ ਆ। ਦੁੱਧ ਤਾਂ ਬਾਈ ਕਹਿੰਦਾ 22 ਤੋਂ 25 ਚਵਾਊਗੀ, ਪਰ ਤੁਸੀਂ 20-22 ਕਿਲੋ ਮੰਨ ਕੇ ਸੌਦਾ ਕਰ ਲਓ। ਪਹਿਲੇ ਸੂਏ ਦਿੱਤਾ ਇਹਨਾਂ। ਥਣ ਚਾਰ ਹੀ ਹੱਥੀ ਚੁਆਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਪ੍ਰਿੰਟ ਪ੍ਰਿੰਟ ਸਾਰੀਆਂ ਦੇ ਸੋਹਣੇ ਆ, ਨਾ ਕਿਸੇ ਦੇ ਕੋਈ ਧਫੜੀ ਆ, ਨਾ ਹੀ ਧਫੜੀ ਦਾ ਨਿਸ਼ਾਨ ਆ। ਲਾਸਟ ਤੇ ਆ ਜਾਈਏ ਬਾਈ।
ਲਾਸਟ ਬਾਈ ਪਿੰਡੋਂ ਲਈ ਆਪਾਂ ਫਾਰਮ ਵਾਲੀ ਬਹਿਣਾ, ਦੇਖੋ ਕੱਦ ਕਾਠ ਆਪਣਾ 5.5 ਫੁੱਟ ਆਪਣਾ ਕੱਦ ਆ।
ਠੀਕ ਹੈ।
ਠੀਕ ਹੈ, ਕੱਦ ਕਾਠ ਵਾਲੀ ਫਾਰਮ ਚੋਂ ਲਈ ਵੀ ਆ। 5 ਦਿਨ ਇਹਦੇ ਪਏ ਆ, 7।
ਠੀਕ ਹੈ।
ਠੀਕ ਹੈ ਜੀ। 32 ਲੀਟਰ ਬੰਦੇ ਦਾ ਚੋਇਆ ਵਾ ਉਹਨਾਂ ਦਾ ਖੁੱਲਾ ਡੁੱਲਾ।
ਠੀਕ ਹੈ।
ਤੇ ਪ੍ਰਾਈਸ ਹੈਗਾ ਤਾਂ 1,10,000 ਰੁਪਈਆ।
ਦਿਨ ਕਿੰਨੇ ਪਏ ਆ?
ਦਿਨ ਦੇ 5 ਪਏ ਜੀ ਪੂਰੇ ਤਰੀਕ ਨਾਲ, ਉਹ ਜਾਣੇ ਇੱਕ ਦੋ ਦਿਨ ਉੱਤੇ ਲੈ ਜੇ, 7 ਲੈ ਜੇ, 8 ਲੈ ਜੇ, ਹਨਾ, ਉਹ ਵੱਖਰੀ ਗੱਲ ਆ।
ਸਹੀ ਹੈ।
ਫਾਰਮ ਜੋ ਥੋੜੀ ਤੁਰਨ ਲੱਗੀ ਆ, ਔਲ ਜੀ ਕਰਦੀ ਆ, ਉਹ ਖੁੱਲੀ ਛੱਡੀ ਕਰਕੇ ਉਹਨਾਂ ਦੀ।
ਠੀਕ ਹੈ ਦੋਸਤੋ, 7 ਨੰਬਰ ਤੇ ਲਾਸਟ ਫਾਰਮ ਚੋਂ ਵਹਿੜ ਲਈ ਆ ਬਾਈ ਕਹਿੰਦਾ ਆਪਦੇ ਪਿੰਡੋਂ ਹੀ ਲਈ ਆ, ਹਿੰਮਤਪੁਰਿਓਂ। 32 ਲੀਟਰ ਦੁੱਧ ਬਾਈ ਦੱਸਦਾ, ਉਹ ਕਹਿੰਦੇ ਚੋਇਆ ਸੀ ਪਹਿਲੇ ਸੂਏ ਦੇ ਥੱਲੋਂ, ਦੂਜੇ ਸੂਏ ਸੂਣ ਨੂੰ ਤਿਆਰ ਹੈ। 5 ਦਿਨਾਂ ਦੀ ਕੱਚੀ ਆ। ਕੋਈ ਬਾਈ ਕਹਿੰਦਾ 2 ਦਿਨ ਵੱਧ ਵੀ ਲੈ ਸਕਦੀ ਹੈ ਤੇ ਕੋਈ 5 ਦਿਨਾਂ 'ਚ ਵੀ ਸੂ ਸਕਦੀ ਆ। ਜੇ ਕਿਸੇ ਨੇ ਤਸੱਲੀ ਕਰਨੀ ਹੋਵੇ ਬਾਈ ਕਹਿੰਦਾ ਫਾਰਮ ਵਿਖਾ ਦਿਆਂਗੇ, ਅਗਲਾ ਆਪਦੀ ਤਸੱਲੀ ਕਰ ਲੇ। ਬਾਕੀ ਜੇ ਏਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹਨੇ, ਬਾਈ ਨੂੰ ਖਿੱਚੀ ਫਿਰਦੀ ਐ, ਜਾਨ ਵਾਲੀ ਐ। ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦੇ ਸਾਈ ਸੋਹਣੇ ਆ, ਰੁਗ ਰੁਗ ਦੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਹਜੇ ਸਾਈਡਾਂ 'ਚ ਵਾਲ ਢਿੱਲ ਕਾਫੀ ਬਾਕੀ ਆ। 5 ਦਿਨ ਪਏ ਆ ਡੇਟ ਮੁਤਾਬਕ। ਇਹ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੰਗ ਦੀਆਂ 7 ਵਹਿੜਾਂ ਸੇਲ ਆ, 3 ਵੱਡੀਆਂ ਪ੍ਰਿੰਟ ਵਾਲੀਆਂ ਵਹਿੜਾਂ, ਇੱਕ ਫਾਰਮ ਵਾਲੀ 32 ਲੀਟਰ ਵਾਲੀ ਤੇ 4 ਜਰਸੀਆਂ, ਇੱਕ ਤਾਜੀ ਸੂਈ ਸਵਾਈ 13 ਕਿਲੋ ਰੈਡੀ ਆ। 2 ਟਾਈਮ ਭਾਵੇਂ 4 ਟਾਈਮ ਚੋ ਕੇ ਲੈ ਜਾਓ। ਇੱਕ ਨੰਬਰ ਦੀ 18 ਕਿਲੋ ਦੁੱਧ ਦੀ ਗਾਰੰਟੀ ਆ। ਇਹ ਸਾਰੀਆਂ ਹੀ ਵਹਿੜਾਂ ਸੇਲ ਆ, ਵਿਕਾਊ ਆ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਦਾ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।